New Holland ਛੱਤੀ ਤੀਹ ਹੈਗਾ ਸੁਪਰ ਵਾਲਾ। ਕਿੰਨੇ ਮਾਡਲ ਆ ਬਾਈ ਜੀ ਇਹ?
ਇਹ ਤੇਰਾਂ ਮਾਡਲ ਆ ਜੀ।
ਇਹਦੀ ਕੀ ਡਿਮਾਂਡ ਆ ਜੀ?
ਇਹਦਾ ਸਾਢੇ ਚਾਰ ਲੱਖ ਰੁਪਏ ਜੀ।
ਸਾਢੇ ਚਾਰ ਲੱਖ ਦਾ ਡਿਮਾਂਡ ਆ ਜੀ। ਤੇ ਮਾਨਤਾਨ ਕਿੰਨੇ ਕੁ ਦਾ ਕਰੋਗੇ?
ਚਾਰ ਲੱਖ ਚਾਲੀ ਹਜ਼ਾਰ ਦਾ ਟਰੈਕਟਰ ਦੇ
ਫੇਰ ਆ ਗਿਆ ਜੀ New Holland ਛੱਤੀ ਤੀਹ ਪਲੱਸ ਵਾਲਾ ਮਾਡਲ, T X model. ਇਹਦੀ ਡਿਮਾਂਡ ਦੀ ਜੇ ਗੱਲ ਕਰੀਏ ਬਾਈ ਜੀ?
ਇਹਦਾ ਵੀ ਸਾਢੇ ਚਾਰ ਲੱਖ ਰੁਪਏ।
ਸਾਢੇ ਚਾਰ ਲੱਖ ਰੁਪਏ ਦੀ ਡਿਮਾਂਡ ਆ।
ਵਾਹ ਕੇ ਚੈੱਕ ਕਰਕੇ ਤਿੰਨੇ ਟਰੈਕਟਰ ਤੇਲ ਅਸੀਂ ਪਾਵਾਂਗੇ ਖੇਤ, ਵਾਹ ਕੇ ਚੈੱਕ ਕਰਕੇ ਬੰਦਾ ਫੇਰ ਲਿਜਾ ਸਕਦਾ, ਪੂਰੀ ਤਸੱਲੀ ਕਰਕੇ।
ਹਾਂਜੀ, ਠੀਕ ਆ ਬਾਈ ਜੀ, ਪੂਰੀ ਤਸੱਲੀ ਕਰਕੇ ਲਿਜਾਏ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਮਿੱਤਰਾਂ ਨੂੰ। ਤੇ ਆਪਾਂ ਖੜੇ ਆ ਪਿੰਡ ਰਾਮਨਗਰ 'ਚ ਤੇ ਬਾਈ ਆਪਣੇ ਨਾਲ ਆ, ਸਾਰੀ ਗੱਲਬਾਤ ਕਰਦੇ ਆ ਕਿਹੋ ਜਿਹੇ ਟਰੈਕਟਰ ਹੁੰਦੇ ਆ ਬਾਈ ਕੋਲੇ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਕਿਵੇਂ ਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ, ਵਧੀਆ।
ਤੇ ਆਪਣੀ ਲੋਕੇਸ਼ਨ ਦੱਸ ਦਿਓ ਸਾਰਿਆਂ ਤੋਂ ਪਹਿਲਾਂ, ਕੀ ਹੈ ਜੀ?
ਪਿੰਡ ਰਾਮਨਗਰ ਹੈ, ਜ਼ਿਲ੍ਹਾ ਬਠਿੰਡਾ, ਮੌੜ ਮੰਡੀ ਕੋਲੇ ਪਿੰਡ ਹੈ ਜੀ ਆਪਣਾ, ਪਿੰਡ ਆ ਰਾਮਨਗਰ।
ਹਾਂਜੀ, ਠੀਕ ਆ ਬਾਈ ਜੀ।
ਹਾਂਜੀ,
ਤੇ ਆਪਾਂ ਨੂੰ ਟਰੈਕਟਰਾਂ ਦਾ ਕੰਮ ਕਰਦਿਆਂ ਨੂੰ ਕਿੰਨਾ ਕੁ ਟਾਈਮ ਹੋ ਗਿਆ ਜੀ?
ਆਪਾਂ ਨੂੰ ਹੋ ਗਈ ਸੀ ਸੱਤ ਸਾਲ।
ਮਤਲਬ ਪੁਰਾਣਾ ਕੰਮ ਆਪਣਾ, ਵਧੀਆ।
ਹਾਂਜੀ ਹਾਂਜੀ
ਠੀਕ ਹੈ ਜੀ। ਤੇ ਟਰੈਕਟਰ ਦਿਖਾਉਣੇ ਆ ਬਾਈ ਜੀ ਹੁਣ ਆਪਾਂ ਤੁਹਾਨੂੰ ਛੱਤੀ ਤੀਹ ਹਾਲੈਂਡ, ਤੇ ਹਾਲੈਂਡ ਦੇ ਕੰਮ ਜ਼ਿਆਦਾ ਆ ਬਾਈ ਆਪਣੇ ਕੋਲ।
ਹਾਂ, ਹਾਲੈਂਡ ਦੀ ਵੱਧ ਕਰਦੇ ਜੀ।
ਠੀਕ ਹੈ ਜੀ। ਤੇ ਟਰੈਕਟਰ ਦੀ ਕੰਡੀਸ਼ਨ ਚੈੱਕ ਕਰਾਉਣੇ ਆ ਬਾਈ ਜੀ। New Holland ਛੱਤੀ ਤੀਹ ਹੈਗਾ ਸੁਪਰ ਵਾਲਾ। ਕਿੰਨੇ ਮਾਡਲ ਆ ਬਾਈ ਜੀ ਇਹ?
ਇਹ ਤੇਰਾਂ ਮਾਡਲ ਹੈ ਜੀ।
ਤੇਰਾਂ ਮਾਡਲ ਆ। ਤੇ ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਪਿਛਲੀ ਤਾਂ ਨਵੀਂ ਆ ਟਾਇਰ ਜੀ, ਮੂਹਰਲੇ ਅੱਧੇ ਕੁ ਟਾਇਰ ਹੈ ਜੀ।
ਜੇ ਠੀਕ ਹੈ ਜੀ, ਫਰੰਟ ਵਾਲੇ ਅੱਧੇ ਟਾਇਰ, ਬੈਕ ਵਾਲੇ ਜੇਕੇ ਦੇ ਸੋਲਾਂ ਨੌ ਅਠਾਈ ਵਾਲੇ ਨਵੇਂ ਟਾਇਰ ਆ ਤੇ ਡਬਲ ਡਿਸਟ੍ਰੀਬਿਊਟਰ ਚ ਆ ਗਿਆ। ਤੇ ਰੰਗ ਪੇਂਟ ਜੀ
ਰੀਜਨਲ ਆ, ਸ਼ੋਅ ਦਾ ਥੱਲੇ ਥੱਲੇ ਸਾਰਾ ਰੀਜਨਲ ਟਰੈਕਟਰ ਜੀ, ਰਿੰਬਾਂ ਦਾ ਵੀ ਨਾਲ ਦਾ ਦੀ ਰੰਗ ਰਿੰਬਾਂ ਦਾ, ਹਾਂ ਸਾਰਾ ਰੀਜਨਲ ਟਰੈਕਟਰ ਜੀ।
ਪੂਰਾ ਓਰੀਜਨਲ ਆ ਰੰਗ ਪੇਂਟ ਦਾ। ਠੀਕ ਹੈ। ਤੇ ਜੇ ਇਹਦੀ ਨੰਬਰ ਦੀ ਗੱਲ ਕਰੀਏ ਜੀ?
ਨੰਬਰ ਹਰਿਆਣਾ ਜੀ ਇਹਦਾ।
ਹਰਿਆਣਾ ਨੰਬਰ ਆ। ਤੇ ਐਨਓਸੀ ਮਿਲ ਜੂ ਫਿਰ ਜੀ?
ਹਾਂ, ਐਨਓਸੀ ਮਿਲ ਜੂ।
ਠੀਕ ਹੈ ਜੀ। ਤੇ ਲੋਨ ਲਾਉਣ ਦੇ ਕਲੀਅਰ ਹੋਣਗੇ ਜੀ?
ਇਹ ਕਲੀਅਰ ਦਾ ਟਰੈਕਟਰ ਹੈ ਜੀ, ਕੋਈ ਲੋਨ ਨਹੀਂ ਟਰੈਕਟਰਾਂ ਤੇ, ਨਗਦ ਕੈਸ਼ ਦੇ ਟਰੈਕਟਰ ਹੈ ਜੀ।
ਹਾਂਜੀ, ਨਗਦ ਕੈਸ਼ ਦੇ ਟਰੈਕਟਰ ਹੋਣਗੇ। ਠੀਕ ਆ ਬਾਈ ਜੀ। ਤੇ ਇਹਦੀ ਕੀ ਡਿਮਾਂਡ ਆ ਜੀ?
ਇਹਦਾ ਸਾਢੇ ਚਾਰ ਲੱਖ ਰੁਪਏ ਜੀ।
ਸਾਢੇ ਚਾਰ ਲੱਖ ਦਾ ਡਿਮਾਂਡ ਆ ਜੀ। ਤੇ ਮਾਨਤਾਨ ਕਿੰਨੇ ਕੁ ਦਾ ਕਰੋਗੇ?
ਚਾਰ ਲੱਖ ਚਾਲੀ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਠੀਕ ਆ ਬਾਈ ਜੀ। ਤੇ ਅੱਗੇ ਤੁਹਾਨੂੰ ਦੁਬਾਰੇ ਦਿਖਾਉਣਾ ਜੀ ਛੱਤੀ ਤੀਹ ਸੁਪਰ ਵਾਲਾ T X model. ਤੇ ਇਹ ਕਿੰਨੇ ਮਾਡਲ ਆ ਜੀ?
ਇਹ ਵੀ ਦੋ ਹਜ਼ਾਰ ਤੇਰਾਂ ਮਾਡਲ ਹੈ।
ਦੋ ਹਜ਼ਾਰ ਤੇਰਾਂ ਮਾਡਲ ਆ। ਤੇ ਟਾਇਰਾਂ ਦੀ ਕੀ ਕੰਡੀਸ਼ਨ ਆ ਬਾਈ ਜੀ?
ਟਾਇਰ ਪਿਛਲੇ ਹੈਗਾ ਜੀ ਅੱਸੀ ਪਚਾਸੀ ਪੈਸੇ ਟਾਇਰ ਆ, ਮੂਹਰਲੇ ਅੱਧੇ ਕੁ ਟਾਇਰ ਹੈ ਜੀ।
ਹਾਂਜੀ, ਠੀਕ ਆ ਜੀ। ਤੇ ਇਹ ਵੀ ਡਬਲ ਡਿਸਟ੍ਰੀਬਿਊਟਰ ਚ ਹੈ ਜੀ,
ਹਾਂ, ਇਹ ਵੀ ਡਬਲ ਡਿਸਟ੍ਰੀਬਿਊਟਰ ਟੌਪ ਮਾਡਲ ਹੈ।
ਟੌਪ ਮਾਡਲ ਆ। ਤੇ ਫਾਈਬਰ ਵਾਲੀ ਹੁੱਡ ਤੁਹਾਨੂੰ ਨਾਲ ਲੱਗੀ ਮਿਲੂ।
ਹਾਂ, ਸਮਾਨ ਲੱਗਿਆ ਹੁਣ ਘੋੜਾ ਬੈਂਪਰ ਲੱਗਿਆ ਜੀ, ਸਮਾਨ ਬਹੁਤ ਲੱਗਿਆ ਟਰੈਕਟਰ।
ਠੀਕ ਆ ਜੀ। ਤੇ ਬਾਕੀ ਰੰਗ ਪੇਂਟ ਦੀ ਗੱਲ ਕਰੀਏ ਜੀ?
ਇਹ ਵੀ ਓਰੀਜਨਲ ਹੈ, ਸ਼ੋਅ ਸ਼ੂ ਦਾ ਸਾਰਾ ਓਰੀਜਨਲ ਟਰੈਕਟਰ, ਨਾਲ ਦੀ ਸ਼ੋਅ ਆ ਟਰੈਕਟਰ ਦੇ, ਥੱਲੇ ਥੱਲੇ ਸਾਰਾ ਓਰੀਜਨਲ ਆ, ਬਾਡੀ ਦਾ ਸਾਰਾ।
ਠੀਕ ਆ ਜੀ। ਟਾਇਰ ਟੂਰ ਨਾਲ ਦੇ ਜੀ?
ਹਾਂ, ਨਹੀਂ ਟਾਇਰ ਨਾਲ ਦੇ ਨਹੀਂ ਲੱਗੇ ਹੋਏ ਟਾਇਰ, ਹਾਂ ਚੇਂਜ ਹੋਏ ਟਾਇਰ।
ਟਾਇਰ ਚੇਂਜ ਹੋਏ ਆ। ਠੀਕ ਆ ਬਾਈ ਜੀ। ਤੇ ਇਹ ਇਹਦੀ ਕੀ ਡਿਮਾਂਡ ਕਰਦੇ ਹੋ ਜੀ?
ਇਹਦਾ ਵੀ ਸਾਢੇ ਚਾਰ ਲੱਖ ਰੁਪਏ।
ਸਾਢੇ ਚਾਰ ਲੱਖ ਇਹਦੀ ਡਿਮਾਂਡ ਆ। ਇਹ ਚੋਂ ਵੀ ਹੋ ਜੂ ਜੀ ਮਾਨਤਾਨ ਜੀ?
ਹਾਂਜੀ, ਚਾਰ ਲੱਖ ਚਾਲੀ ਹਜ਼ਾਰ ਦੇ ਟਰੈਕਟਰ।
ਠੀਕ ਆ ਜੀ। ਅੱਗੇ ਫੇਰ ਆ ਗਿਆ ਜੀ New Holland ਛੱਤੀ ਤੀਹ ਪਲੱਸ ਵਾਲਾ ਮਾਡਲ, T X model. ਤੇ ਇਹਦੇ ਟਾਇਰਾਂ ਦੀ ਜੇ ਗੱਲ ਕਰੀਏ, ਫਰੰਟ ਵਾਲੇ ਤਾਂ ਰੇਡੀਅਲ ਜਮਾਂ ਬਿਲਕੁਲ ਨਵੇਂ ਟਾਇਰ ਆ ਬਾਈ ਜੀ, ਜੇਕੇ ਦੇ ਕੰਪਨੀ ਦੇ ਟਾਇਰ ਆ।
ਹਾਂਜੀ,
ਬਾਈਕ ਵਾਲੇ ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਇਹ ਹੈਗਾ ਜੀ ਪਚਾਸੀ ਨੱਬੇ ਪੈਸੇ ਟਾਇਰ ਜੀ, ਮੂਹਰਲੇ ਨਵੇਂ।
ਠੀਕ ਆ ਬਾਈ ਜੀ। ਤੇ ਰੰਗ ਪੇਂਟ ਦੀ ਇਹਦੀ ਗੱਲ ਕਰੀਏ ਜੀ?
ਇਹਦੇ ਰਿੰਬਾਂ ਤੇ ਵੱਜਿਆ ਜੀ, ਊਂ ਟਰੈਕਟਰ ਓਰੀਜਨਲ ਆ ਸਾਰਾ।
ਠੀਕ ਆ ਜੀ। ਬਾਈ ਕਹਿੰਦਾ ਰਿੰਬਾਂ ਰਿੰਬਾਂ ਤੇ ਇਕੱਲਾ ਪੇਂਟ ਹੋਇਆ ਹੋਇਆ, ਦੱਸ ਕੇ ਦੇਣ ਵਾਲੀ ਚੀਜ਼ ਆ। ਤੇ ਬਾਕੀ ਬਾਡੀ ਲਾਈਨ ਦਾ ਸਾਰਾ ਓਰੀਜਨਲ ਆ ਟਰੈਕਟਰ ਰੰਗ ਪੇਂਟ ਤੋਂ ਤੇ ਇਹ ਵੀ ਡਬਲ ਡਿਸਟ੍ਰੀਬਿਊਟਰ ਚ ਹੈ।
ਡਬਲ ਡਿਸਟ੍ਰੀਬਿਊਟਰ ਹੈ ਜੀ ਇਹ ਵੀ।
ਤੇ ਤਿੰਨੇ ਟਰੈਕਟਰਾਂ ਦਾ ਨੰਬਰ ਹਰਿਆਣਾ ਜੀ।
ਹਾਂਜੀ, ਹਰਿਆਣਾ ਜੀ।
ਠੀਕ ਆ ਜੀ। ਤੇ ਇਹਦੀ ਡਿਮਾਂਡ ਦੀ ਜੇ ਗੱਲ ਕਰੀਏ ਬਾਈ ਜੀ?
ਇਹਦਾ ਵੀ ਸਾਢੇ ਚਾਰ ਲੱਖ ਰੁਪਏ।
ਸਾਢੇ ਚਾਰ ਲੱਖ ਰੁਪਏ ਦੀ ਡਿਮਾਂਡ ਆ ਤੇ ਤਿੰਨੇ ਟਰੈਕਟਰਾਂ ਦੇ ਸੋਲਾਂ ਨੌ ਅਠਾਈ ਵਾਲੇ ਟਾਇਰ ਨੇ ਬਾਈਕ ਵਾਲੇ।
ਹਾਂ, ਸੋਲਾਂ ਵਾਲੇ।
ਠੀਕ ਆ ਜੀ, ਰੰਗ ਪੇਂਟ ਦੇ ਸਾਰੇ ਓਰੀਜਨਲ ਆ।
ਹਾਂ, ਬਾਹ ਕੇ ਚੈੱਕ ਕਰਕੇ ਬੰਦਾ ਲਿਜਾ ਸਕਦਾ ਜੀ। ਹਾਂਜੀ,
ਠੀਕ ਆ ਬਾਈ ਜੀ। ਜੇ ਤੇ ਲੋ- ਪੁਰਾਣਾ ਟਰੈਕਟਰ ਕਟਾਉਣਾ ਹੋਵੇ, ਉਹ ਵੀ ਕੱਟ ਲੈਂਦੇ ਹੋ ਜੀ?
ਉਹ ਵਿੱਚ ਕੱਟ ਲਾਂਗੇ ਜੀ। ਹਾਂਜੀ ਹਾਂਜੀ, ਉਹ ਦੇਖ ਕੇ ਕੰਡੀਸ਼ਨ ਦੇ ਹਿਸਾਬ ਨਾਲ ਕੱਟਿਆ ਜੀ।
ਠੀਕ ਆ ਜੀ। ਜੇ ਇਹ ਟਰੈਕਟਰ ਲੋਨ ਤੇ ਲੈਣੇ ਹੋਣ, ਲੋਨ?
ਨਹੀਂ, ਲੋਨ ਪਤਾ ਕੀ ਹੈ ਜੀ, ਆਪਾਂ ਲੋਨ ਦਾ ਕੰਮ ਕਰਦੇ ਨਹੀਂ, ਆਪਾਂ ਕਲੀਅਰ ਦੇ ਟਰੈਕਟਰ ਹੀ ਲਿਆਉਣੇ ਆ ਵੀ ਨਗਦ ਕੈਸ਼ ਦੇ।
ਠੀਕ ਆ ਜੀ। ਕਲੀਅਰ ਦੀ ਵੇਚਦੇ ਹੋ?
ਹਾਂ, ਕਲੀਅਰ ਦੀ ਵੇਚਦੇ ਆ ਆਪਾਂ, ਨਾ ਆਪਾਂ ਕੰਮ ਕਰਨਾ ਲੋਨ ਵਾਲਾ, ਨਾ ਆਪਾਂ ਅੱਜ ਤੱਕ ਕਰਿਆ।
ਠੀਕ ਆ ਜੀ। ਠੀਕ ਆ ਬਾਈ ਜੀ।
ਹਾਂ, ਨਗਦ ਕੈਸ਼ ਦੇ ਟਰੈਕਟਰ ਹੀ ਲਿਆਉਣੇ ਆ।
ਠੀਕ ਆ ਜੀ।
ਕੋਈ ਬੰਦਾ ਟਰੈਕਟਰ ਲੈਣਾ ਹੋਵੇ, ਪਹਿਲਾਂ ਕਾਪੀ ਦੀ ਫੋਟੋ ਪਾਓ।
ਠੀਕ ਆ ਬਾਈ ਜੀ।
ਹਾਂ, ਨਗਦ ਕੈਸ਼ ਦੇ ਟਰੈਕਟਰ ਸਾਰੇ ਨਿਕਲੇ।
ਠੀਕ ਆ ਜੀ। ਤੇ ਜੇ ਆਪਾਂ ਗੱਲ ਕਰੀਏ ਇਹਨਾਂ ਦੀ, ਬਾਹ ਕੇ ਚੈੱਕ ਕਰਕੇ ਲਿਜਾ ਸਕਦਾ ਜੀ?
ਹਾਂ, ਬਾਹ ਕੇ ਚੈੱਕ ਕਰਕੇ, ਤਿੰਨੇ ਟਰੈਕਟਰ ਤੇਲ ਅਸੀਂ ਪਾਵਾਂਗੇ, ਖੇਤ ਬਾਹ ਕੇ ਚੈੱਕ ਕਰਕੇ ਬੰਦਾ ਫੇਰ ਲਿਜਾ ਸਕਦਾ, ਪੂਰੀ ਤਸੱਲੀ ਕਰਕੇ।
ਹਾਂਜੀ। ਠੀਕ ਆ ਬਾਈ ਜੀ। ਪੂਰੀ ਤਸੱਲੀ ਕਰਕੇ ਲਿਜਾਏ। ਠੀਕ ਆ ਜੀ। ਤੇ ਐਡਰੈਸ ਲੋਕੇਸ਼ਨ ਦੱਸ ਦਿਓ ਇੱਕ ਵਾਰੀ ਦੁਬਾਰੇ।
ਪਿੰਡ ਰਾਮਨਗਰ ਹੈ ਜੀ, ਜ਼ਿਲ੍ਹਾ ਬਠਿੰਡਾ, ਮੌੜ ਮੰਡੀ ਕੋਲੇ ਆਪਣਾ ਪੰਜ ਕਿਲੋਮੀਟਰ ਦੂਰ ਪਿੰਡ ਰਹਿ ਜਾਂਦਾ।
ਠੀਕ ਆ ਬਾਈ ਜੀ।
ਹਾਂਜੀ।
ਹਾਂਜੀ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ।